ਨਵਾਂ ਕੀ ਲੈ ਕੇ ਆਇਆ ਕਿਸਾਨ ਮੇਲੇ 2025 ਦੇ ਵਿੱਚ?
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਕੁਲਦੀਪ ਸਿੰਘ ਗਰੇਵਾਲ। ਅੱਜ ਆਪਾਂ pau ਕਿਸਾਨ ਮੇਲੇ ਤੇ ਆਏ ਆ। ਆਪਾਂ ਇੱਥੇ ਜਿਹੜੇ ਨਵੇਂ ਪ੍ਰੋਡਕਟ ਲੈ ਕੇ ਆਏ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਆਪਾਂ ਇਹ ਲੈ ਕੇ ਆਏ ਆ ਨਮੈਟਿਕ ਪਲਾਂਟਰ ਤੇ ਵੇਲਾ ਵੱਢਣ, ਆਲੂਆਂ ਦੀ ਵੇਲਾ ਵੱਢਣ ਵਾਲੀ ਮਸ਼ੀਨ ਤੇ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ। ਆਪਾਂ ਇੱਕ ਇੱਕ ਕਰਕੇ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਪਾਂ ਗੱਲ ਕਰਦੇ ਆ ਅਚਾਰ ਪਾਉਣ ਵਾਲੀ ਮਸ਼ੀਨ ਦੀ, ਕੋਲੇ ਜਾ ਕੇ ਦੇਖਦੇ ਆ, ਨਾਲੇ ਨਾਲੇ ਉਹਦੇ ਗੱਲ ਕਰਦੇ ਆ। ਤੇ ਉਹਦੇ ਬਾਰੇ ਮੈਂ ਦੱਸਣਾ ਚਾਹਾਂ, ਜਿਵੇਂ ਅਚਾਰ ਪਾਉਣ ਵਾਲੀ ਮਸ਼ੀਨ ਹੈ, 4 ਰੋ ਵਾਲੀ ਮਸ਼ੀਨ ਹੈ, ਟਰੈਕਟਰ ਦੇ ਪਿਛਲੇ ਪਾਸੇ ਲੱਗਦੀ ਹੈ ਤੇ ਇਹਦੇ ਨਾਲ ਬੈਕ ਸਟੀਅਰਿੰਗ ਤੇ ਟੋਕਰੀ ਵੀ ਆਪਾਂ ਲਗਾ ਦਿੰਦੇ ਆ। ਤੇ ਉਹਦੇ ਨਾਲ ਕੀ ਆ, ਅਚਾਰ ਪਾ ਕੇ ਟੋਕਰੀ 'ਚ ਜਿਵੇਂ ਬਾਰਿਸ਼ ਹੋ ਗਈ ਹੈ ਤੇ ਉਹਦੇ ਵਿੱਚ ਨਹੀਂ ਚੱਲ ਸਕਦਾ ਪਾਣੀ ਦੇ ਵਿੱਚ, ਤਾਂ 4x4 tractor ਤੇ ਜਦੋਂ ਆਪਾਂ ਟੋਕਰੀ ਲਗਾ ਲੈਂਦੇ ਆ ਤੇ ਉਹਦੇ ਵਿੱਚ ਇਹ ਮਸ਼ੀਨ ਲਗਾ ਕੇ ਆਪਾਂ ਟੋਕਰੀ 'ਚ ਪਾ ਕੇ ਬਾਹਰ ਆ ਕੇ ਢੇਰੀ ਕਰ ਸਕਦੀ ਹੈ, ਜਿਸ ਨਾਲ ਅਚਾਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਵੀ ਮੀਂਹ ਕਣੀ ਜਾਂ ਬਾਰਿਸ਼ ਦੇ ਵਿੱਚ ਵੀ ਆਸਾਨੀ ਨਾਲ ਅਚਾਰ ਪਾ ਸਕਦੇ ਆ। ਦੂਸਰੀ ਹੈਗੀ ਆਪਣੀ ਆਲੂਆਂ ਵਾਲੀ, ਜਿਹੜੀ ਆਪਾਂ ਆਲੂਆਂ ਦੇ ਵੇਲਾਂ ਵੱਢਣ ਵਾਲੀ ਮਸ਼ੀਨ ਬਣਾਈ ਹੈ। ਪਹਿਲਾਂ ਕੀ ਹੁੰਦਾ ਸੀ, ਲੇਬਰ ਨੂੰ ਲੈ ਕੇ ਆਪਾਂ ਆਲੂਆਂ ਦੀਆਂ ਖੇਤਾਂ ਵੇਲਾਂ ਵੱਢਦੇ ਸੀਗੇ ਦਾਤੀ ਲੈ ਕੇ ਤੇ ਦਾਤਰੀ ਨਾਲ, ਕਿਉਂਕਿ ਉਹ ਲੇਬਰ ਬਹੁਤ ਮਹਿੰਗੀ ਪੈ ਜਾਂਦੀ ਸੀ। ਅੱਜ ਕੱਲ੍ਹ ਲੇਬਰ ਵੀ ਨਹੀਂ ਮਿਲ ਰਹੀ। ਉਹਦੇ ਲਈ ਆਪਾਂ ਇਹ ਮਸ਼ੀਨ ਬਣਾਈ ਹੈ ਜਿਹੜੀ ਆਲੂਆਂ ਦੀ ਵੇਲਾਂ ਵੱਢਣ ਵਾਲੀ, ਤੇ ਟਰੈਕਟਰ ਦੇ ਪਿੱਛੇ ਪਾ ਕੇ ਚੱਲ ਜਾਂਦੀ ਹੈ, ਜੋ ਕਿ ਇੱਕ ਵਾਰੀ ਦੇ ਵਿੱਚ ਚਾਰ ਵੱਟਾਂ ਨੂੰ ਕਵਰ ਕਰਦੀ ਹੈ ਤੇ ਪਿੱਛੋਂ ਵੇਲਾਂ ਨੂੰ ਸਾਰਿਆਂ ਨੂੰ ਵੱਢ ਕੇ ਬਿਲਕੁਲ ਉਹਨਾਂ ਨੂੰ ਚੂਰਾ ਕਰ ਦਿੰਦੀ ਹੈ ਉਹਨਾਂ ਦਾ। ਤੇ ਉਸ ਤੋਂ ਤੀਸਰਾ ਪ੍ਰੋਡਕਟ ਜਿਹੜਾ ਲੈ ਕੇ ਆਇਆ ਨਮੈਟਿਕ ਪਲਾਂਟਰ, ਜਿਹੜਾ ਕਿ ਆਪਾਂ ਜਿਹੜੇ ਉਹਦੇ ਵੱਟਾਂ ਬਣਾਉਣ ਵਾਲਾ ਹਲ ਲਾਉਂਦੇ ਆ, ਉਹ ਆਪਣਾ ਜਰਮਨ ਦਾ ਬਣਿਆ ਹੋਇਆ, ਦੋ ਹਲ ਲਾਉਂਦੇ ਆ ਉਹਦੇ ਵਿੱਚ। ਬਾਕੀ ਇਹਦੇ ਨਾਲ ਆਪਾਂ ਮੱਕੀ ਦੀ, ਦਾਲਾਂ ਦੀ, ਸਰ੍ਹੋਂ ਦੀ, ਸਾਰੇ ਕਾਸੇ ਦੀ ਆਪਾਂ ਬਿਜਾਈ ਕਰ ਸਕਦੇ ਆ। ਆਪਣੇ ਅਕੋਰਡਿੰਗ ਇਹਨੂੰ ਸੈੱਟ ਕਰ ਸਕਦੇ ਆ ਵੀ ਆਪਾਂ ਕਿੰਨੀ ਦੂਰੀ ਤੇ ਬਿਜਾਈ ਕਰਨੀ ਹੈ ਤੇ ਕਿੰਨੀ ਕੁ ਬਿਜਾਈ ਕਰਨੀ ਹੈ, ਤੇ ਉਹ ਇੱਕੋ ਵਾਰ 'ਚ ਸਾਰੇ ਕੰਮ ਕਰ ਦਿੰਦਾ। ਇਹਦਾ ਮਾਡਲ ਦਾ ਨਾਮ ਆਪਣਾ ਗ੍ਰੀਨ ਗੋਲਡ 4R ਹੈ, ਠੀਕ ਹੈ, 4 ਰੋ ਦੇ ਵਿੱਚ ਚੱਲਦਾ। ਤੇ ਬਾਕੀ ਜਿਹੜੇ ਹੋਰ ਪ੍ਰੋਡਕਟ ਨੇ ਉਹ ਲੈ ਕੇ ਆਏ ਆ, ਸਟਾਰ ਰੀਪਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਰੋਟਾਵੇਟਰ ਹੋ ਗਿਆ, ਇਹ ਸਾਰੇ ਪ੍ਰੋਡਕਟ ਵੀ ਜੋ ਕਿ ਨਵੀਆਂ ਟੈਕਨੋਲੋਜੀ ਆਪਾਂ ਲੈ ਕੇ ਆਏ ਇਹਨਾਂ ਦੇ ਵਿੱਚ, ਉਹ ਵੀ ਲੈ ਕੇ ਇੱਥੇ ਹਾਜ਼ਰ ਹੋਏ ਹਾਂ।
ਜੀ ਭਾਜੀ, ਕੀ ਨਾਮ ਹੈ ਤੇ ਕੰਪਨੀ ਐਤਕੀ ਕੀ ਲੈ ਕੇ ਆਈ K.S. ਗਰੁੱਪ?
ਮੇਰਾ ਨਾਮ ਜਤਿੰਦਰ ਸਿੰਘ ਜੀ ਤੇ ਮੈਂ K.S. ਗਰੁੱਪ ਤੋਂ, ਤੇ ਅਸੀਂ pau ਦੇ ਵਿੱਚ ਜਿਹੜਾ ਇਹ ਮੇਲਾ ਲਗਾਇਆ, ਇਹਦੇ 'ਚ ਅਸੀਂ ਸਟੋਰ ਰੀਪਰ, ਜਿਵੇਂ ਕਿ ਸੁਪਰ ਸੀਡਰ, ਰੋਟਾਵੇਟਰ, ਉਸ ਤੋਂ ਬਾਅਦ ਇੱਕ ਅਸੀਂ ਲਗਾਇਆ ਆਪਣੇ ਲੇਜ਼ਰ ਲੇਵਲਰ ਤੇ ਇਸ ਦੇ ਨਾਲ ਇੱਕ ਅਸੀਂ ਚਾਰੇ ਵਾਲੀ ਮਸ਼ੀਨ ਲਗਾਈ ਹੈ ਤੇ ਨਾਲ ਅਸੀਂ ਇੱਕ ਆਲੂ ਦੀ ਬੇਲ ਕੱਟਣ ਵਾਲੀ ਮਸ਼ੀਨ ਬਣਾਈ ਹੈ।
K.S. ਗਰੁੱਪ ਹਮੇਸ਼ਾ ਤੋਂ ਹੀ ਨਵੇਂ ਇਨਵੈਂਸ਼ਨ ਕਰਦਾ ਹੈਗਾ।
ਜੀ।
ਤੇ ਉਹਨੂੰ ਲੈ ਕੇ ਕਿਸਾਨਾਂ ਦੇ ਵਿੱਚ ਉਤਸ਼ਾਹ ਕਿੰਨਾ ਕੁ ਹੁੰਦਾ?
ਉਤਸ਼ਾਹ ਦੇਖੋ, ਜਦੋਂ ਕੋਈ ਅਸੀਂ ਨਵਾਂ ਪ੍ਰੋਡਕਟ ਬਣਾਉਂਦੇ ਹਾਂ, ਜ਼ਿਮੀਂਦਾਰ ਨੂੰ ਖੇਤੀ ਕਰਨ ਦੇ ਵਿੱਚ ਆਸਾਨੀ ਹੁੰਦੀ ਹੈ, ਤਾਂ ਉਹ ਪ੍ਰੋਡਕਟ ਬਾਰੇ ਜਦੋਂ ਅਸੀਂ ਉਸ ਨੂੰ ਨੌਲੇਜ ਦਿੰਦੇ ਹਾਂ ਤਾਂ ਉਹ ਪ੍ਰੋਡਕਟ ਨੂੰ ਜ਼ਰੂਰ ਖਰੀਦਦਾ, ਕਿਉਂਕਿ ਉਸ ਨੂੰ ਖੇਤੀ ਕਰਨ ਦੇ ਵਿੱਚ ਉਸ ਜਿਹੜਾ ਵੀ ਅਸੀਂ ਬਣਾਉਂਦੇ ਹਾਂ ਪ੍ਰੋਡਕਟ, ਉਸ ਨੂੰ ਆਸਾਨ ਖੇਤੀ ਕਰਨ ਵਿੱਚ ਆਸਾਨੀ ਹੁੰਦੀ ਹੈ। ਤੇ ਜਿਹੜਾ ਕਿ ਅਸੀਂ ਪ੍ਰੋਡਕਟ ਬਣਾਉਣ ਤੋਂ ਬਾਅਦ ਅਸੀਂ ਆਫਟਰ ਸੇਲ ਸਰਵਿਸ ਵੀ ਵਧੀਆ ਦਿੰਦੇ ਹਾਂ ਜ਼ਿਮੀਂਦਾਰ ਨੂੰ, ਤਾਂ ਕਿ ਜੋ ਕਿ ਉਸ ਨੂੰ ਬਾਅਦ ਚ ਖੇਤ ਵਿੱਚ ਚਲਾਉਣ ਵਿੱਚ ਕੋਈ ਦਿੱਕਤ ਨਾ ਆਵੇ।
ਕੀ ਮੈਸੇਜ ਦੇਣਾ ਚਾਹੋਗੇ ਕਿਸਾਨ ਭਰਾਵਾਂ ਨੂੰ?
ਮੈਸੇਜ ਇਹ ਦੇਣਾ ਚਾਹੁੰਦੇ ਹਾਂ ਵੀ ਦੇਖੋ, ਕੋਈ ਵੀ ਪ੍ਰੋਡਕਟ ਜੇ ਕਿਸੇ ਨੇ ਜ਼ਿਮੀਂਦਾਰ ਭਰਾ ਨੇ ਸਾਡੇ ਖਰੀਦਣਾ ਤਾਂ ਸਾਡੇ K.S. Group ਦੇ ਸਟਾਲ 'ਤੇ ਆਉਣ ਜਾਂ ਸਾਡੇ ਕੰਪਨੀ ਵਿੱਚ ਆਉਣ। ਅਸੀਂ ਵਧੀਆ ਪ੍ਰੋਡਕਟ ਦਿੰਦੇ ਹਾਂ ਤੇ ਆਫਟਰ ਸੇਲ ਦੀ ਸਰਵਿਸ ਵੀ ਦਿੰਦੇ ਹਾਂ। ਤੇ ਸਾਡਾ K.S. ਦਾ ਜਿਹੜਾ ਵੀ ਪ੍ਰੋਡਕਟ ਹੋਏਗਾ, ਘੱਟ ਤੇਲ ਦੇ ਨਾਲ ਖਰਚਾ ਘੱਟ ਕਰੂਗਾ ਤੇ ਕੰਮ ਜ਼ਿਆਦਾ ਕਰੂਗਾ।
ਫਾਈਨੈਂਸ ਦੀ ਸੁਵਿਧਾ ਵੀ ਆਪਣੇ ਕੋਲ ਹੈ?
ਫਾਈਨਾਂਸ ਹਾਂਜੀ, ਬੈਂਕ ਦੇ ਵਿੱਚੋਂ ਲੋਨ ਹੈ ਮਿਲਦਾ, ਜਿਹੜਾ ਵੀ ਪ੍ਰੋਡਕਟ ਤੁਸੀਂ ਲੈਣਾ ਚਾਹੁੰਦੇ ਹੋ। ਬਾਕੀ ਪ੍ਰੋਡਕਟ ਸਾਡੇ ਗਵਰਨਮੈਂਟ ਵੱਲੋਂ ਸਾਰੇ ਅਪਰੂਵਲ ਨੇ। ਜੇ ਸਬਸਿਡੀ ਆਉਂਦੀ ਹੈ ਤਾਂ ਉਹਦੇ ਉੱਤੇ ਸਬਸਿਡੀ ਵੀ ਮਿਲ ਜਾਂਦੀ ਹੈ ਗਵਰਨਮੈਂਟ ਵੱਲੋਂ।